ਹੈਗੀ ਆਪਣੀ, ਕੋਈ ਗੱਲ ਨਹੀਂ।
ਕਿਹੜੀ ਤਿੰਨ ਵਾਲੀ?
ਆਹ ਜਿਹੜੀ ਉਹ ਅਹ, ਬਾਹਰ ਅਮਰੀਕਾ ਚ।
ਸਰ।
Hello hello news
ਇੱਧਰ ਦੀ ਜੀ, ਇੱਧਰ ਦੀ।
ਭਾਜੀ, ਇੱਧਰ
ਭਾਈ ਮੋਢੇ ਦਾ ਚੱਕ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸੱਚਖੰਡ ਦਰਬਾਰ ਸਾਹਿਬ 'ਚ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ, ਪੰਜਾਬ ਦੀ, ਪੰਜਾਬੀਆਂ ਦੀ ਚੜ੍ਹਦੀ ਕਲਾ ਦਾ ਆਸ਼ੀਰਵਾਦ ਲੈਣ ਲਈ, ਆਮ ਆਦਮੀ ਪਾਰਟੀ ਦੀ ਜਿੱਤ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਅਸੀਂ ਦਰਬਾਰ ਸਾਹਿਬ ਵਿਖੇ ਪਹੁੰਚੇ ਹਾਂ। ਤੇ ਕਿਉਂਕਿ ਸਾਰੀ ਤਾਕਤ ਸਾਂਝੀਵਾਲਤਾ, ਭਾਈਚਾਰਕ ਸਾਂਝ ਦਾ ਸੰਦੇਸ਼ ਇਸ ਮਹਾਨ ਸਥਾਨ ਤੋਂ ਜਾਂਦਾ ਪੂਰੀ ਦੁਨੀਆ 'ਚ, ਤੇ ਇੱਥੇ ਮੱਥਾ ਟੇਕਣ ਵਾਸਤੇ ਅਸੀਂ ਅੱਜ ਸਾਰੇ ਆਏ ਹਾਂ।
ਪਵਨ ਟੀਨੂੰ ਜੀ, ਕੱਲ ਜਿਹੜਾ ਕੀ ਨਾਰਾ ਭਗਵੰਤ ਮਾਨ ਹੋਣਾਂ ਵੱਲੋਂ ਕੱਲ ਦਿੱਤਾ ਗਿਆ, ਕਿਉਂਕਿ ਕੱਲ ਸਾਰਿਆਂ ਦੀ ਮੀਟਿੰਗ ਸੀਗੀ?
ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਜੀ ਨੇ ਦੇਸ਼ ਵਿੱਚ ਲੋਕਤੰਤਰ ਨੂੰ ਬਚਾਉਣ ਲਈ, ਜੋ ਤਾਨਾਸ਼ਾਹੀ ਨੂੰ ਜਵਾਬ ਦੇਣ ਲਈ ਔਰ ਸਮੂਹ ਪੰਜਾਬੀਆਂ ਨੂੰ ਇਕੱਠੇ ਕਰਨ ਲਈ ਸਾਂਝੀਵਾਲਤਾ ਦਾ, ਡਿਵੈਲਪਮੈਂਟ ਦਾ, ਵਿਕਾਸ ਦਾ ਸੰਦੇਸ਼ ਦਿੱਤਾ।
ਹਰਸਿਮਰਤ ਕੌਰ ਬਾਦਲ ਹੁਣੇ ਆਏ ਸੀ, ਉਹਨਾਂ ਨੇ ਕਿਹਾ ਕਿ ਪਾਰਟੀ ਉਹਨਾਂ ਦੀ ਚੜ੍ਹਦੀ ਕਲਾ 'ਚ ਹੈ ਤੇ ਇਸ ਵਾਰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿੱਤ ਹਾਸਲ ਕਰੇਗੀ।
ਪੰਜਾਬ ਦੇ ਲੋਕ ਤਾਂ ਸਾਥ ਦੇਣਗੇ ਖੇਤਰੀ ਪਾਰਟੀ ਦਾ।
ਆਮ ਆਦਮੀ ਪਾਰਟੀ ਵੀ ਪੰਜਾਬ ਦੀ ਪਾਰਟੀ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਐਸੇ ਕੰਮ ਦੋ ਸਾਲ ਚ ਕਰਕੇ ਦੱਸੇ ਆ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੇ ਬਿਨਾਂ ਸਿਫਾਰਿਸ਼, ਬਿਨਾਂ ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ, ਚਾਲੀ ਹਜ਼ਾਰ ਬੱਚਿਆਂ ਨੂੰ ਨੌਕਰੀ ਮਿਲ ਗਈ, ਹਸਪਤਾਲਾਂ 'ਚ ਦਵਾਈਆਂ ਮਿਲ ਰਹੀਆਂ।
ਇੱਧਰ ਸਰ।
ਆਮ ਇਨਸਾਨ ਦੀ, ਆਮ ਪਰਿਵਾਰਾਂ ਦੀ ਪੁੱਛ ਪ੍ਰਤੀਤ ਆ। ਜਿਹੜੀ ਡਾਇਨੈਸਟਿਕ ਪੋਲਿਟਿਕਸ, ਜਿਹੜੀ ਰਜਵਾੜਾਸ਼ਾਹੀ, ਉਹਨੂੰ ਖਤਮ ਕਰਤਾ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ।
ਉਹਨਾਂ ਨੇ ਜੋ ਮੂਵਮੈਂਟ ਚਲਾਈ ਆ ਪੰਜਾਬ 'ਚ ਨੌਜਵਾਨਾਂ ਨੂੰ ਇਕੱਠੇ ਕਰਨ ਦੀ, ਲੋਕ ਸਮਝਦੇ ਸੀ ਕਿ ਪੰਜਾਬ ਨੂੰ ਇੱਕ ਐਸਾ ਨੇਤਾ ਚਲਾਵੇ ਜਿਹੜਾ ਖੁਦ ਇਮਾਨਦਾਰ ਹੋਵੇ, ਜਿਹੜਾ ਖੁਦ ਕੰਮ ਕਰੇ, ਜਿਹੜਾ ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਤੇ ਸਮਝ ਕੇ ਉਹਦੀ ਸੇਵਾ ਕਰੇ ਲੋਕਾਂ ਦੀ। ਤੇ ਉਹ ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਨੇ ਦੇਤਾ ਪੰਜਾਬ ਨੂੰ। ਪੰਜਾਬ ਦੇ ਲੋਕਾਂ ਤੋਂ ਵੱਡਾ ਫਤਵਾ ਤਾਂ ਕੋਈ ਨਹੀਂ ਦੇ ਸਕਦਾ।
ਪਰ ਚਰਨਜੀਤ ਸਿੰਘ ਚੰਨੀ ਨੂੰ ਤੁਸੀਂ ਐਜ਼ ਏ ਆਪੋਜੀਸ਼ਨ ਚਰਨਜੀਤ ਸਿੰਘ ਚੰਨੀ ਨੂੰ ਕਿਵੇਂ ਦੇਖਦੇ ਹੋ?
ਕਲੇਮ ਚਰਨਜੀਤ ਸਿੰਘ ਚੰਨੀ ਪੌਣੇ ਪੰਜ ਸਾਲ ਪੰਜਾਬ 'ਚ ਮੰਤਰੀ ਰਹੇ, ਤਿੰਨ ਮਹੀਨੇ ਚੀਫ ਮਿਨਿਸਟਰ ਰਹੇ। ਉਹਨਾਂ ਦੀ ਪੂਰੇ ਪੰਜਾਂ ਸਾਲਾਂ ਦੀ ਕੋਈ ਅਚੀਵਮੈਂਟ ਨਹੀਂ, ਕੋਈ ਪ੍ਰਾਪਤੀ ਨਹੀਂ। ਉਹਨਾਂ ਨੇ ਦੇਖੋ, ਮੁੱਖ ਮੰਤਰੀ ਨੇ ਇੱਕ ਆਪਣਾ ਵਿਜ਼ਨ ਦੇਣਾ ਹੁੰਦਾ, ਇੱਕ ਆਪਣੀ ਸੋਚ ਦੇਣੀ ਹੁੰਦੀ ਹੈ ਨੌਜਵਾਨਾਂ ਵਾਸਤੇ, ਪੜ੍ਹੇ ਲਿਖਿਆਂ ਵਾਸਤੇ, ਐਜੂਕੇਸ਼ਨ ਦੀ ਸੋਚ, ਰੁਜ਼ਗਾਰ ਦੀ ਸੋਚ।
ਜੀ।
ਉਹਨਾਂ ਨੇ।